ਸਰਕਾਰੀ ਅੰਕੜਿਆਂ ਅਨੁਸਾਰ ਭਾਰਤ ਵਿੱਚ ਭਿਖਾਰੀਆਂ ਦੀ ਕੁੱਲ ਗਿਣਤੀ 4,13,670 ਸੀ। ਇਹ ਅੰਕੜੇ 2011 ਦੀ ਮਰਦਮਸ਼ੁਮਾਰੀ ਤੋਂ ਲਏ ਗਏ ਨੇ। ਇਸ ਵਿੱਚੋਂ ਪੁਰਸ਼ਾਂ ਭਿਖਾਰੀਆਂ ਦੀ ਗਿਣਤੀ 2,21,673 ਹੈ, ਜਦਕਿ ਔਰਤਾਂ ਦੀ 1,91,997 ਹੈ। ਦੱਸਣਾ ਬਣਦਾ ਹੈ ਕਿ ਭਿਖਾਰੀਆਂ ਦੇ ਮਾਮਲੇ ਵਿੱਚ ਪੱਛਮੀ ਬੰਗਾਲ ਸਿਖਰ ਤੇ ਹੈ। ਇੱਥੇ 81,244 ਭਿਖਾਰੀ ਨੇ, ਜੋ ਕਿ ਦੇਸ਼ ਦੇ ਹੋਰ ਰਾਜਾਂ ਦੇ ਮੁਕਾਬਲੇ ਸਭ ਤੋਂ ਵੱਧ ਨੇ। ਪੱਛਮੀ ਬੰਗਾਲ ਤੋਂ ਬਾਅਦ ਉੱਤਰ ਪ੍ਰਦੇਸ਼ ਆਉਂਦਾ ਹੈ। ਇੱਥੇ 65,835 ਭਿਖਾਰੀ ਨੇ। ਇਸ ਤੋਂ ਬਾਅਦ ਆਂਧਰਾ ਪ੍ਰਦੇਸ਼, ਬਿਹਾਰ, ਮੱਧ ਪ੍ਰਦੇਸ਼ ਤੇ ਰਾਜਸਥਾਨ ਦਾ ਨੰਬਰ ਆਉਂਦਾ ਹੈ। ਭਾਰਤ ਵਿੱਚ ਭਿਖਾਰੀਆਂ ਦੀ ਮਹੀਨਾਵਾਰ ਆਮਦਨ ਸਥਾਨ, ਭੀੜ ਜਾਂ ਫਿਰ ਸ਼ਹਿਰ ਤੇ ਨਿਰਭਰ ਕਰਦੀ ਹੈ। ਕੋਈ ਵੀ ਅਧਿਕਾਰਤ ਸਰਵੇਖਣ ਭਿਖਾਰੀਆਂ ਦੀ ਆਮਦਨ ਦਾ ਸਹੀ ਅੰਕੜਾ ਪ੍ਰਦਾਨ ਨਹੀਂ ਕਰਦਾ, ਪਰ ਇਹ ਸਿਰਫ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇੱਕ ਆਮ ਭਿਖਾਰੀ ਪ੍ਰਤੀ ਦਿਨ 100 ਤੋਂ ਲੈ ਕੇ 500 ਰੁਪਏ ਕਮਾਉਂਦਾ ਹੈ, ਜਿਸ ਨਾਲ ਉਸਦੀ ਮਹੀਨਾਵਾਰ ਆਮਦਨ 3000 ਤੋਂ ਲੈ ਕੇ 15,000 ਰੁਪਏ ਦੇ ਵਿਚਕਾਰ ਹੋ ਜਾਂਦੀ ਹੈ। ਜਦੋਂ ਕਿ Delhi, ਮੁੰਬਈ, ਕੋਲਕਾਤਾ, ਲਖਨਊ ਵਰਗੇ ਵੱਡੇ ਸ਼ਹਿਰਾਂ ਵਿੱਚ ਭਿਖਾਰੀ ਪ੍ਰਤੀ ਦਿਨ 500 ਤੋਂ ਲੈ ਕੇ 1000 ਰੁਪਏ, ਭਾਵ 15,000 ਤੋਂ ਲੈ ਕੇ 30,000 ਰੁਪਏ ਪ੍ਰਤੀ ਮਹੀਨਾ ਕਮਾ ਸਕਦੇ ਨੇ।